ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜ ਦੇ ਜਥੇਦਾਰ ਸਾਡੇ ਵਿੱਚ ਬਿਰਾਜਮਾਨ ਹੋ ਚੁੱਕੇ ਨੇ। ਸੋ ਆਓ ਚੰਦ ਮਿੰਟ ਆਪਾਂ ਵਿਚਾਰ ਕਰਕੇ ਬਾਅਦ ਚ ਆਪਾਂ ਸਮਾਪਤੀ ਕਰ ਦੇਣੀ ਹੈ। ਸੋ ਉਹਨਾਂ ਦੇ ਨਾਲ ਆਏ ਹੋਏ ਸਮੂਹ ਬੁੱਢਾ ਦਲ ਖਾਲਸਾ ਪੰਥ ਦਾ ਬਾਬਾ ਜੀ ਦਾ ਜਥੇਦਾਰ ਨਿਸ਼ਾਨਾ ਸੇਧਿਆ ਤੇ ਸੱਚੇ ਪਾਤਸ਼ਾਹ ਸੱਜੇ ਖੱਬੇ ਵਿੱਚ ਆਏ। ਭਾਈ ਦਇਆ ਸਿੰਘ ਕਹਿਣ ਲੱਗੇ, ਮਹਾਰਾਜ ਜੀ ਨਿਸ਼ਾਨਾ ਨਹੀਂ ਲਾਉਂਦੇ? ਕਹਿੰਦੇ ਨਿਸ਼ਾਨਾ ਲਾਵਾਂ ਕਿਵੇਂ? ਗੁਰੂ ਨਾਨਕ ਸਾਹਿਬ ਤੋਂ ਲੈ ਕੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਤੱਕ ਨੌ ਪਾਤਸ਼ਾਹੀਆਂ ਇਹ ਢਾਲ ਦੇ ਮੂਹਰੇ ਆ ਕੇ ਖਲੋ ਜਾਂਦੀਆਂ। ਆਖੋ ਸਤਨਾਮ। ਮੈਂ ਬੇਨਤੀ ਕਰ ਰਿਹਾ, ਖਾਲਸਾ ਪੰਥ ਸਾਜਿਆ ਨਿਵਾਜਿਆ, ਜੇ ਕਿਸੇ ਦਾ ਕਾਰਜ ਅੜਿਆ ਨਾ, ਅੱਜ ਵੀ ਬੁੱਢਾ ਦਲ ਦੇ ਵਿੱਚ ਵਰ ਸਰਾਪ ਪੂਰਾ ਹੁੰਦਾ। ਜੇ ਕਿਸੇ ਨੂੰ ਅਰਦਾਸ ਕਰਤੀ, ਵਰ ਬਖਸ਼ਤਾ, ਤਾਂ ਫਿਰ ਰਾਜਾ ਬਣ ਜਾਂਦੇ ਆ, ਤੇ ਜੇ ਦੂਜੇ ਪਾਸੇ ਆ ਕੇ ਕਨੱਕੀ ਨਾਲ ਝਾਕ ਕੇ ਤੇ ਫਿਰ ਤਬਾਹ ਹੋ ਜਾਂਦਾ ਸਭ ਕੁਝ। ਆਖੋ ਸਤਨਾਮ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਜਿਆ ਨਿਵਾਜਿਆ ਪੰਥ ਹੈ ਇਹ। ਆਪ ਮਹਾਰਾਜ ਨੇ ਸਾਜ ਕੇ ਨਿਵਾਜਿਆ ਇਹਨੂੰ ਬੁੱਢਾ ਦਲ।
ਜਪੋ ਖਾਲਸਾ ਜੀ ਸਾਰੇ ਜਾਗ ਦੀ ਜੋਤ ਲੋ, ਜਪੋ ਖਾਲਸਾ ਜੀ ਸਾਰੇ ਜਾਗ ਦੀ ਜੋਤ ਲੋ, ਜਪੋ ਖਾਲਸਾ ਜੀ ਸਾਰੇ ਜਾਗ ਦੀ ਜੋਤ ਲੋ।
ਜਾਗਦੀ ਜੋਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ 101 ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ, ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾਲ ਜੋੜਦੇ ਤੇ ਅਰਦਾਸ ਕਰੀਏ। ਦਾਤਾ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ।
ਜੋੜ ਕੇ ਚਰਨਾਂ ਦੀ ਮੌਜ ਬੜੀ, ਦਾਤਾ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ, ਦਾਤਾ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ, ਦਾਤਾ ਰੱਖੀਂ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬੜੀ।
ਓ ਪਿਆਰੇ ਜੀ, ਚਰਨਾਂ ਦੀ ਮੌਜ, ਓ ਪਿਆਰੇ, ਚਰਨਾਂ ਦੀ ਮੌਜ।
ਸਤਿਗੁਰੂ ਦੇ ਯੋਧਿਆਂ ਨੇ ਤੁਮਾਂ ਵਿੱਚ ਪੰਜਾਬ ਦੇ ਪਾਈਆਂ ਸੀ ਤਤ ਖਾਲਸੇ ਤੋਂ ਡਰੀਆਂ ਤੁਰਕੀ ਪਾਤਸ਼ਾਹੀਆਂ। ਧਰਤ ਕੋਪਰ ਹੀੜੇ ਚ ਸਿੰਘਾਂ ਨੇ ਸੀਸ ਧਰਮ ਤੋਂ ਵਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਓ ਸਤਿਗੁਰੂ ਦੇ ਯੋਧਿਆਂ ਨੇ ਤੁਮਾਂ ਵਿੱਚ ਪੰਜਾਬ ਦੇ ਪਾਈਆਂ ਸੀ ਤਤ ਖਾਲਸੇ ਤੋਂ ਡਰੀਆਂ ਤੁਰਕੀ ਪਾਤਸ਼ਾਹੀਆਂ। ਧਰਤ ਕੋਪਰ ਹੀੜੇ ਚ ਸਿੰਘਾਂ ਨੇ ਸੀਸ ਧਰਮ ਤੋਂ ਵਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਓ ਬੁੱਢੇ ਦਲ ਨੇ ਕੱਲਾ ਸੀ ਤਬੀਕਾ ਨੇਕ ਸਿੰਘ ਸਨ ਆਏ। ਮੱਸੇ ਵਰਗੇ ਪਾਪੀ ਕਈ ਜਾ ਕੇ ਅੰਮ੍ਰਿਤਸਰ ਝਿੜਕਾਏ। ਉਹਨਾਂ ਦੋਵਾਂ ਯੋਧਿਆਂ ਨੇ ਕੀਤੇ ਰਾਜਨੀਤ ਸੇ ਕਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਬੁੱਢਾ ਦਲ ਭੁੱਲਿਆ ਨਾ ਬਖਸ਼ੀ ਜੋ ਸਤਿਗੁਰੂ ਮਰਿਆਦਾ, ਇਹ ਸਿਦਕ ਡੁੱਲਿਆ ਨਾ, ਰੱਖਿਆ ਪੂਰਨ ਬਿਰਦ ਇਰਾਦਾ। ਬਲੀ ਸਿੰਘ ਕਵੀਸ਼ਰ ਨੇ ਇਹ ਛੰਦ ਲਿਖੇ ਪਿਆਰ ਨਾਲ ਸਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਬੁੱਢਾ ਦਲ ਗੱਜਦਾ ਰਿਹਾ ਹੋਏ ਵੱਡੇ ਘੱਲੂਘਾਰੇ। ਗੱਜ ਕੇ ਜੈਕਾਰਾ ਬੁਲਾਓ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਇੱਕ ਦਿਨ ਸੁੱਤੇ ਪਏ ਪਰਿਵਾਰ ਦੇ ਵਿੱਚ ਘਰ ਦੇ ਦੋ ਜੀ, ਇੱਕ ਮਾਂ ਤੇ ਇੱਕ ਉਹਦਾ ਪੁੱਤਰ ਹੈ। ਕਹਿੰਦੇ ਰਾਤ ਦਾ ਸਮਾਂ ਏ, ਇੰਜ ਲੱਗਿਆ ਕੋਈ ਪਰਛਾਵਾਂ ਪਿਆ ਜਾਪਦਾ ਏ। ਉਸ ਪੁੱਤਰ ਨੇ ਪਰਛਾਵੇਂ ਨੂੰ ਵੇਖ ਕੇ ਪੁੱਛਣਾ ਕੀਤਾ ਹੈ, ਤੂੰ ਕੌਣ ਹੈ, ਮੇਰੇ ਘਰ ਰਾਤ ਨੂੰ ਪ੍ਰਵੇਸ਼ ਕੀਤਾ? ਕਹਿਣ ਲੱਗਾ, ਮੈਂ ਇੱਕ ਫਰਿਸ਼ਤਾ ਹਾਂ। ਉਹ ਬੱਚਾ ਪੁੱਛਦਾ ਵੀ ਤੂੰ ਮੇਰੇ ਘਰ ਕੀ ਕਰਨ ਆਇਆ? ਐ ਪੁੱਤਰ, ਮੈਂ ਫਰਿਸ਼ਤਾ ਹਾਂ, ਤੇਰੀ ਮਾਂ ਨੂੰ ਲੈਣ ਆਇਆ, ਕਿਉਂਕਿ ਉਹਦਾ ਸਮਾਂ ਪੂਰਾ ਹੋ ਗਿਆ। ਪਾਤਸ਼ਾਹ ਬਚਨ ਕਰਦੇ ਨੇ, ਮਲਕਲ ਮੌਤ ਜਾਇ ਆਪਸੀ ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ।
ਪਰ ਯਾਦ ਰੱਖਿਓ, ਕੋਈ ਕਮਾਈ ਵਾਲੀ ਰੂਹ ਹੋਵੇ ਤੇ ਕਮਾਈ ਵਾਲੀ ਉਹ ਰੂਹ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਜਿਨ੍ਹਾਂ ਨੇ ਨਾਮ ਜਪ ਕੇ ਕਮਾਈਆਂ ਕੀਤੀਆਂ ਹੋਣ। ਤੇ ਇਹ ਬੱਚਾ ਪਤਾ ਕੀ ਕਹਿੰਦਾ? ਜਾਇਓ, ਮੈਨੂੰ ਬਹੁਤ ਪਿਆਰ ਕਰਦੀ ਹੈ, ਮੈਂ ਬੇਸ਼ੱਕ ਬਿਮਾਰ ਵੀ ਹੋਵਾਂ, ਮੇਰਾ ਖਿਆਲ ਰੱਖਦੀ ਹੈ। ਕਹਿਣ ਲੱਗਾ, ਮੇਰੀ ਮਾਂ ਦੀ ਜਗ੍ਹਾ ਮੈਨੂੰ ਲੈ ਚੱਲ। ਫਰਿਸ਼ਤਾ ਕਹਿੰਦਾ, ਬੇਟਾ ਤੂੰ ਥੋੜਾ ਜਿਹਾ ਲੇਟ ਹੋ ਗਿਆ, ਜਿਹੜਾ ਸੌਦਾ ਤੂੰ ਕਰਨ ਲੱਗਿਆ ਸੀ ਨਾ, ਇਹੀ ਸੌਦਾ ਤੇਰੀ ਮਾਂ ਨੇ ਪਹਿਲਾਂ ਕਰ ਲਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਸੌਦਾ ਤੂੰ ਕਰਨ ਲੱਗਿਆ, ਉਹ ਸੌਦਾ ਤੇਰੀ ਮਾਂ ਨੇ ਪਹਿਲਾਂ ਕਰ ਲਿਆ। ਆਇਆ ਮੈਂ ਤੈਨੂੰ ਲੈਣ ਸੀ, ਪਰ ਉਹ 24 ਘੰਟੇ ਰੱਬ ਨੂੰ ਯਾਦ ਕਰਨ ਵਾਲੀ ਮਾਂ, ਉਹਨੂੰ ਪਤਾ ਲੱਗਿਆ ਕਿ ਮੇਰਾ ਪੁੱਤਰ ਜਾ ਰਿਹਾ ਹੈ। ਉਹਨੇ ਹਰ ਰੋਜ਼ ਅਰਦਾਸਾਂ ਕੀਤੀਆਂ, ਐ ਵਾਹਿਗੁਰੂ ਮੇਰੇ ਪੁੱਤ ਦਾ ਵਾਲ ਵਿੰਗਾ ਨਾ ਹੋਵੇ, ਬੇਸ਼ੱਕ ਇਹਦੀ ਆਈ ਮੌਤ ਮੈਨੂੰ ਲੈ ਜਾਈ। ਕਹਿੰਦੇ ਆ ਪੁੱਤਰ, ਇਹ ਸੌਦਾ ਤੇਰੀ ਮਾਂ ਨੇ ਕੀਤਾ ਹੈ। ਯਾਦ ਰੱਖਣਾ, ਜਿਹੜੇ ਅੱਜ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਨਹੀਂ ਕਰਦੇ ਨਾ, ਉਹਨਾਂ ਨੂੰ ਧਿਆਨ ਦੇ। ਬਾਹਰ ਦੇ ਭਲੇ ਲਈ ਜੋ 13 ਅਪ੍ਰੈਲ ਤੋਂ ਇਹ ਸਮਾਗਮ ਚੱਲ ਰਹੇ ਸੀ, ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਸੇਵਾ ਰਤਨ ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ ਮੁਖੀ ਬੁੱਢਾ ਦਲ ਮਹਾਂਪੁਰਖਾਂ ਦੀ ਯੋਗ ਅਗਵਾਈ ਹੇਠ ਜੋ ਵੀ ਇੱਥੇ ਸੇਵਾ ਹੁੰਦੀ, ਜੋ ਵੀ ਕਾਰਜ ਹੁੰਦਾ ਹੈ, ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਕਿਰਪਾ ਗੁਰੂ ਨਾਨਕ ਸਾਹਿਬ ਦੀ। ਗੁਰਮੁਖ ਪਿਆਰਿਓ, ਮਹਾਂਪੁਰਖਾਂ ਦਾ ਜਿੰਨਾ ਧੰਨਵਾਦ ਕਰੀਏ ਓਨਾ ਥੋੜਾ ਹੈ, ਕਿਉਂਕਿ ਮਹਾਂਪੁਰਖਾਂ ਦੀ ਕਿਰਪਾ ਹੋਈ ਆ ਸਾਰੇ ਇੰਤਜ਼ਾਮ ਕੀਤੇ ਸੀ। ਸਵੇਰੇ ਮੀਂਹ ਪਿਆ, ਸੰਗਤ ਬੜੀ ਚਿੰਤਾ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ, ਤੇ ਮਹਾਂਪੁਰਖਾਂ ਨਾਲ ਟੈਲੀਫੋਨ ਦਾ ਬਚਨ ਹੋਇਆ, ਕਹਿੰਦੇ ਲਖਵੀਰ ਸਿੰਘ ਘਬਰਾ ਨਾ। ਸੋ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕੋ ਬੋਲਿਆ ਬਿਰਥਾ ਨਾ ਜਾਏ। ਗੁਰਮੁਖ ਪਿਆਰਿਓ, ਮਹਾਂਪੁਰਖਾਂ ਨੇ ਐਸੇ ਬਚਨ ਕੀਤੇ, ਕੋਈ ਘੰਟੇ ਤੋਂ ਬਾਅਦ ਬਾਰਿਸ਼ ਵੀ ਹਟ ਗਈ, ਸੋਹਣਾ ਦਿਨ ਵੀ ਲੱਗ ਗਿਆ, ਬੜੀ ਕਿਰਪਾ ਹੋ ਗਈ ਗੁਰੂ ਮਹਾਰਾਜ ਦੀ। ਸੋ ਆਓ, ਜਿੱਥੇ ਮਹਾਂਪੁਰਖਾਂ ਦਾ ਧੰਨਵਾਦ ਹੈ, ਉੱਥੇ ਜਿੰਨੀਆਂ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ ਆਈਆਂ, ਸਮੂਹ ਜਥੇਦਾਰਾਂ ਦਾ ਧੰਨਵਾਦ ਹੈ। ਘਰ ਤੇਰਾ
ਘਰ ਤਾਂ ਤੇਰਾ ਸਭ ਕਿਛ ਹੈ,
ਹਰਿਆਣਾ ਜਲੰਧਰ ਤੋਂ ਆਏ ਨੇ ਜੀ, ਇਹਨਾਂ ਨੇ ਵੀ ਸੇਵਾ ਬਹੁਤ ਉਦੋਂ ਕਰਾਈ ਜਦੋਂ ਆਪਣਾ ਹਾਲ ਬਣ ਰਿਹਾ ਸੀਗਾ। ਸੋ ਸਾਰਿਆਂ ਦਾ ਬਹੁਤ ਧੰਨਵਾਦ ਹੈ। ਸੋ ਮਾਤਾ ਹਰਬੰਸ ਕੌਰ ਅੱਜ ਭੈਣਾ ਤੁਰਿਆ ਨਾਲ ਦੀ ਨਾਲ। ਸੋ ਨਾਲ ਦੀ ਨਾਲ ਮੈਂ ਬੇਨਤੀ ਕਰਾਂ, ਜੋ ਬਾਬਾ ਜੀ ਦੇ ਨਾਲ ਸੇਵਾਦਾਰ ਆਏ ਨੇ, ਬਾਬਾ ਬਲਦੇਵ ਸਿੰਘ ਜੀ ਰੋਡੀ ਪਿੰਡ, ਉਹਨਾਂ ਨੂੰ ਵੀ ਸਰਪਾਉ। ਬੇਟੇ ਆ ਜਾ, ਆ ਜਾ। ਸੋ ਲੁਧਿਆਣੇ ਤੋਂ ਭੈਣ ਇੰਦਰਜੀਤ ਕੌਰ ਆਈ ਹੈ, ਉਹ ਵੀ ਆ ਕੇ ਸਿਰਪਾਉ ਲੈ ਲੈਣ। ਸੋ ਸਾਡੇ ਸਤਿਕਾਰਯੋਗ ਬਾਬਾ ਜੀ ਬਾਬਾ ਬਿੰਦਰ ਸਿੰਘ ਜੀ, ਉਹਨਾਂ ਨੂੰ ਵੀ ਸਿਰਪਾਓ। ਬਾਬਾ ਗੁਰਪ੍ਰੀਤ ਸਿੰਘ ਜੀ, ਬਾਬਾ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲੇ,
ਬੜੀ ਦੂਰ ਤੋਂ ਆਇਆ।
ਬਾਬਾ ਗੋਪਾਲ ਨੇ ਆਏ, ਬਾਬਾ ਗੋਰਾ ਸਿੰਘ ਜੀ ਆਏ ਨੇ। ਇਧਰ ਬਾਬਾ ਜੀ ਦਾ ਫਰੀਦਕੋਟ ਤੋਂ।
ਲਿਆਓ।
ਆਜੋ ਭਾਈ, ਆਜੋ। ਭਾਈ ਟੇਕ ਸਿੰਘ, ਬਾਬਾ ਜੀ ਸਰੂਪ ਲਾ।
ਹਲੋ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੇਟੀ ਵੀਰਪਾਲ ਕੌਰ ਇੰਗਲੈਂਡ ਤੋਂ, ਸਰਦਾਰ ਮੱਖਣ ਸਿੰਘ ਜੀ, ਭੈਣ ਮਨਿੰਦਰ ਕੌਰ ਮਣੀ, ਭੈਣ ਦਰਸ਼ਨ ਸਿੰਘ ਸੇਖੋਂ, ਸਰਦਾਰ ਸੁਖਮੰਦਰ ਸਿੰਘ ਗਿੱਲ, ਜਗਰੂਪ ਸਿੰਘ ਗਿੱਲ, ਜਗਰੂਪ ਸਿੰਘ ਗਿੱਲ, ਉਹਨਾਂ ਨੂੰ ਬੇਨਤੀ ਉਹ ਵੀ ਆ ਜਾਣ। ਭਾਈ ਇਕਬਾਲ ਸਿੰਘ ਜੀ, ਮਾਤਾ ਨਸੀਬ ਕੌਰ, ਭੈਣ ਜਸਵੀਰ ਕੌਰ ਅਤੇ ਫੌਜੀ ਪਰਿਵਾਰ ਜਿਨ੍ਹਾਂ ਦੇ ਉਹਨਾਂ ਵੱਲੋਂ ਅਖੰਡ ਪਾਠ ਸਾਹਿਬ ਸੀ। ਆਜੋ ਮੱਖਣ ਸਿੰਘ ਜੀ, ਆਜੋ।
ਦੇ ਲਈਏ।
ਆਓ।
ਆਓ ਜੀ, ਆਓ।
ਸਰਦਾਰ ਗੁਰਪ੍ਰਵਿੰਦਰ ਸਿੰਘ ਜੀ ਵੀਰ ਰਹਿ ਗਿਆ ਹੋਵੇ, ਸੋ ਉਹਨਾਂ ਨੂੰ ਬੇਨਤੀ ਵੀ ਬਾਅਦ ਵਿੱਚ ਸਿਰਪਾਉ ਲੈ ਕੇ ਜਾਣ। ਭੈਣ ਜੀ ਸਿਰਪਾਉ ਲਓ। ਸੋ ਮਾਤਾ ਜੀ ਆ ਜਾਓ, ਅੱਗੇ ਆ ਜਾਓ, ਆ ਜਾਓ। ਸੋ ਸਾਡੇ ਕੋਲ ਜਿਹੜੇ ਵੀ ਸੇਵਾਦਾਰ ਨੇ ਸਾਡੇ।
ਯਾਰ ਪਿੱਛੇ ਹੀ ਤੁਰਿਆ ਫਿਰਦਾ ਨੂੰ।